School ਦੀ ਜਿਹੜੀ ਹਾਲਤ ਆ ਬਹੁਤ ਤਰਸਯੋਗ ਹੈ। ਨਾ ਕੋਈ School ਦੇ ਟੀਚਰ ਪੂਰੇ ਆ, ਨਾ ਕੋਈ ਪ੍ਰਬੰਧ ਆ, ਨਾ ਕੋਈ ਗੇਮਾਂ ਵੱਲ ਲੈ ਕੇ ਜਾ ਰਿਹਾ। ਇਸੇ ਤਰ੍ਹਾਂ ਹੀ ਜਿਹੜਾ ਹੈਗਾ ਹਸਪਤਾਲ, ਉਹ ਖੰਡਰ ਬਣ ਗਿਆ। 21 ਪਿੰਡਾਂ ਦਾ ਹਸਪਤਾਲ ਆ ਸਾਡੇ।
ਬਾਈ, ਸੰਬੰਧਿਤ ਪ੍ਰਸ਼ਾਸਨ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਆ ਵੀ ਇਹਨੂੰ ਮਸਲੇ ਨੂੰ ਬੈਠ ਕੇ ਹੱਲ ਹੋ ਸਕੇ ਇਹ?
ਦੇਖੋ ਜੀ, ਅਸੀਂ ਇੱਕ ਮਹੀਨਾ ਪਹਿਲਾਂ ਡੀਸੀ ਨੂੰ, ਡੀਓ ਨੂੰ, ਸਿਵਲ ਸਰਜਨ ਨੂੰ, ਪ੍ਰਾਇਮਰੀ ਜਿਹੜੀ ਮੈਡਮ ਹੁੰਦੀ ਹੈ ਸਰਕਾਰੀ ਵਾਲੀ, ਸਾਰੇ ਜਿਹੜੇ ਆਲਾ ਅਧਿਕਾਰੀ, ਉਹਨਾਂ ਨੂੰ ਅਸੀਂ ਮੰਗ ਪੱਤਰ ਦਿੱਤਾ। ਅੱਜ ਪੂਰਾ ਇੱਕ ਮਹੀਨਾ ਹੋ ਗਿਆ ਸਾਨੂੰ ਜਿਹੜਾ ਮੰਗ ਪੱਤਰ ਦਿੱਤੇ ਨੂੰ। ਆਹ ਸਾਡਾ ਦਰਖਾਸਤ ਨੰਬਰ ਹੈ, ਆਹ ਸਾਡਾ ਤੁਸੀਂ ਦੇਖ ਸਕਦੇ ਹੋ ਦਰਖਾਸਤ ਨੰਬਰ ਹੈ ਇਹ ਜਿਹੜਾ ਅਸੀਂ ਮੰਗ ਪੱਤਰ ਦਿੱਤਾ, ਪਰ ਹਜੇ ਤੱਕ ਜਿਹੜੀ ਹੈ ਕੋਈ ਵੀ ਹੈ ਕਿਸੇ ਤਰ੍ਹਾਂ ਦੀ ਹੈ ਜਿਹੜੀ ਮਤਲਬ ਹਿਲਚੁਲ ਨਹੀਂ ਸਰਕਾਰ ਨੇ ਕੀਤੀ। ਇਸ ਕਰਕੇ ਸਾਨੂੰ ਅੱਜ ਮਜਬੂਰਨ ਜਿਹੜਾ ਟੈਂਕੀ ਤੇ ਚੜ੍ਹਨਾ ਪਿਆ।
ਪਹਿਲਾਂ ਬਈ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਵੀ ਤੁਹਾਨੂੰ ਕਿਸੇ ਨੂੰ ਨਹੀਂ ਚੜ੍ਹਨਾ ਪੈਣਾ, ਅੱਜ ਹਾਲਾਤ ਵੇਖ ਰਹੇ ਹਾਂ ਬੱਚਿਆਂ ਨੂੰ ਵੀ ਚੜ੍ਹਨਾ ਪੈ ਗਿਆ ਇੱਥੇ।
ਦੇਖੋ, ਨਿੱਕੇ ਨਿੱਕੇ ਬੱਚੇ ਆ, ਇਹਨਾਂ ਨੂੰ ਇਹ ਕਿ ਇੱਥੇ ਸੋਹਣਾ School ਹੋਵੇ, ਅਸੀਂ ਇੱਥੋਂ ਦੇ ਚੰਗੇ ਭਵਿੱਖ ਨੂੰ ਇੱਥੇ ਚੰਗੀ ਪੜ੍ਹਾਈ ਹੋਵੇ, ਸਾਰੇ ਟੀਚਰ ਪੂਰੇ ਹੋਣ। ਸਾਡੀ ਕੋਈ ਨਜਾਇਜ਼ ਮੰਗ ਤਾਂ ਹੈ ਹੀ ਨਹੀਂ। ਸਿੰਪਲ ਮੰਗ ਹੈ ਵੀ ਇੱਥੇ ਅਧਿਆਪਕ ਪੂਰੇ ਕਰੋ, ਪਾਣੀ ਦਾ ਪ੍ਰਬੰਧ ਹੋਵੇ, ਬਾਥਰੂਮ ਦਾ ਪ੍ਰਬੰਧ ਹੋਵੇ ਤੇ ਜਿਹੜੀ ਪੁਰਾਣੀ 1947 ਮੌਕੇ ਦੀ ਕਮੇਟੀ ਉਹ ਬਦਲ ਕੇ ਹਰੇਕ ਫਿਰਕੇ ਚੋਂ ਪਿੰਡ ਚੋਂ ਬੰਦਾ ਪਾਇਆ ਜਾਵੇ ਇੱਕ।
ਜਿਹੜੀ ਉਹ ਪਿੰਡ ਦੀ ਕਮੇਟੀ ਆ, ਉਹ ਪਿੰਡ ਲੈਵਲ ਦੀ ਆ ਜਾਂ ਕੁਝ ਬਾਹਰੋਂ ਵੀ ਲੋਕ ਇਨਵੋਲਵ ਆ ਉਹਦੇ ਵਿੱਚ?
ਨਹੀਂ, ਉਹਦੇ 'ਚ ਦੇਖੋ ਕੁਝ ਬੰਦੇ ਆ ਜਿਹੜੇ ਉਹ ਧਨਾਢ ਹੀ ਆ ਸਾਰੇ ਇੱਥੇ ਤੋਂ, ਉਹਨਾਂ ਦੇ ਜਵਾਕ ਹੀ ਨਹੀਂ, ਉਹ ਤਾਂ NRI ਆ ਨਾ, ਉਹਨਾਂ ਦੇ ਕੋਈ ਬੱਚਾ ਨਹੀਂ ਪੜ੍ਹਦਾ।
ਜੀ।
ਤੇ ਉਹ ਮਤਲਬ ਕੋਈ ਅਮਰੀਕਾ 'ਚ ਪਿੱਛੇ ਜੇ ਡੈਥ ਹੋ ਗਈ, ਉਹਦੇ ਥਾਂ ਤੇ ਕੋਈ ਕੁਲਵੀਰ ਮੱਤਾ ਸਾਡੇ ਪਿੰਡ ਦਾ ਜਿਹੜਾ ਚੌਧਰੀ ਆ, ਉਹਨੂੰ ਜਾ ਕੇ ਇੱਥੋਂ ਦਾ ਪ੍ਰਧਾਨ ਥੋਪਤਾ। ਇਸ ਕਰਕੇ ਅਸੀਂ ਇਹਨਾਂ ਨੂੰ ਪ੍ਰਧਾਨ ਕਮੇਟੀ ਮੈਂਬਰ ਨਹੀਂ ਮੰਨਦੇ। ਅਸੀਂ ਮੋਰਚੇ ਵੱਲੋਂ ਐਲਾਨ ਕਰਾਂਗੇ ਵੀ ਆਹ ਸਾਡੇ ਕਮੇਟੀ ਦੇ ਜਿਹੜੇ ਹੋਣਗੇ।
ਜੇ ਬਈ ਨਹੀਂ ਹੱਲ ਹੁੰਦਾ ਫਿਰ ਕੀ ਕਰੋਗੇ? ਹੱਲ ਕੀ?
ਦੇਖੋ ਜੀ, ਅਸੀਂ ਬੈਠੇ ਆ, ਅਸੀਂ ਜਦੋਂ ਤੱਕ ਇਹ ਮਸਲੇ ਦਾ ਹੱਲ ਨਹੀਂ ਹੋ ਜਾਂਦਾ ਉਦੋਂ ਤੱਕ ਅਸੀਂ ਇੱਥੇ ਬੈਠੇ ਆ। ਕੱਲ ਤੋਂ ਜਿਹੜਾ ਮਰਨ ਵਰਤ ਹੈ ਉਹ ਵੀ ਸ਼ੁਰੂ ਹੋਊਗਾ ਜੀ, ਬੱਚਿਆਂ ਸਮੇਤ, ਬੱਚਿਆਂ ਸਮੇਤ ਹੋਊਗਾ ਜੀ।
ਇਹਨਾਂ ਬੱਚਿਆਂ ਸਮੇਤ ਹੋਊਗਾ। ਬਾਈ, ਕੀ ਕੀ ਫੈਸਲਾ ਸਹੀ ਸਮਝਦੇ ਹੋ ਬੱਚਿਆਂ ਨੂੰ ਨਾਲ ਲੈ ਕੇ ਚੜ੍ਹਨਾ?
ਦੇਖੋ, ਮੇਰੀ ਗੱਲ ਸੁਣੋ, ਇਹਨਾਂ ਦੀ ਜ਼ਿੰਦਗੀ ਹੈ ਜਿਹੜੀ 1947 ਤੋਂ ਲੈ ਕੇ ਹੁਣ ਤੱਕ ਜਿਹੜਾ ਬੱਚਾ ਇੱਥੇ ਪੜਿਆ, ਇੱਕ ਵੀ ਕਿਸੇ ਮਕਾਮ ਤੇ ਨਹੀਂਗਾ ਬੱਚਾ, ਇੱਕ ਵੀ। ਤੁਸੀਂ ਇਹ School ਨੂੰ ਸਹੀ ਸਮਝਦੇ ਹੋ? ਤੁਸੀਂ ਦੱਸੋ ਵੀ ਇਹ School ਨੂੰ ਸਹੀ ਸਮਝਦੇ ਹੋ?
ਮੈਂ ਤਾਂ ਅਜਿਹੇ ਸਕੂਲਾਂ ਨੂੰ ਬਿਲਕੁਲ ਨਹੀਂ ਸਹੀ ਸਮਝਦਾ।
ਬਸ ਨਹੀਂ ਸਮਝਦੇ ਨਾ। ਤੁਸੀਂ ਇਸ School 'ਚ ਵਿਜ਼ਿਟ ਕਰਿਓ, ਬਾਥਰੂਮ ਚੈੱਕ ਕਰਿਓ, ਆਹ ਬਿਲਡਿੰਗ ਦੇਖੀ ਹੈ ਤੁਸੀਂ? ਆਹ ਬਿਲਡਿੰਗ ਇੱਧਰ ਦੀ ਤੁਸੀਂ, ਮੈਂ ਦਿਖਾਊਂਗਾ ਤੁਹਾਨੂੰ, ਉਹ ਸਾਹਮਣੇ ਬਿਲਡਿੰਗ ਹੈ, ਉਹ ਜ਼ਰੂਰ ਤੁਸੀਂ ਇੱਧਰਲੇ ਪਾਸੇ ਦੀ ਜਾ ਕੇ ਦੇਖਿਓ।
ਜੀ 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 ਜੀ
ਉਹ ਸ਼ੈੱਡ ਹੈ, ਉੱਥੇ ਇਹਨਾਂ ਦੇ ਜਿਹੜਾ ਖਾਣਾ ਬਣਦਾ ਥੱਲੇ। ਕੋਈ ਕਿਸੇ ਤਰ੍ਹਾਂ ਦੀ ਗੇਮ ਨਹੀਂ, ਜਿਹੜੇ ਗਰਾਊਂਡ ਹੈ, ਕੋਈ ਡੀਪੀ ਵੱਲੋਂ ਇੱਥੇ ਕੋਈ ਪ੍ਰਬੰਧ ਨਹੀਂ, ਕੋਈ ਪ੍ਰਿੰਸੀਪਲ ਨਹੀਂ ਇੱਥੇ ਪੂਰੇ, ਕਿਸੇ ਤਰ੍ਹਾਂ ਦਾ ਇੱਕ ਵੀ School, ਇਸ School ਦੇ ਵਿੱਚੋਂ ਕੋਈ ਬੱਚਾ ਜਿਹੜਾ ਕੋਈ ਖੇਡਾਂ ਵੱਲ ਨਹੀਂ। ਯਾਰ ਕਮਾਲ ਆ, ਸਾਡੇ ਮਜ਼ਦੂਰਾਂ ਦੇ ਜੇ ਬੱਚੇ ਪੜ੍ਹਦੇ ਆ ਤੇ ਉਹਨਾਂ ਨਾਲ ਐਡਾ ਅੱਤਿਆਚਾਰ।
ਫਿਰ ਇਹਨੂੰ ਬੰਦ ਕਰ ਦਿਓ, ਫਿਰ ਗੱਲ ਖਤਮ, ਇਹਨੂੰ ਠੇਕੇ ਤੇ ਦੇ ਦਿਓ।
ਜੀ, ਕਿੰਨੀ ਆਮਦਨ ਆਉਂਦੀ ਹੈ School ਨੂੰ?
ਇਹਨੂੰ ਘੱਟੋ ਘੱਟ 8 ਤੋਂ 9 ਲੱਖ ਰੁਪਏ ਆਮਦਨ ਆਉਂਦੀ ਹੈ ਜੀ।
8 ਤੋਂ 9 ਲੱਖ ਰੁਪਏ ਆਉਂਦੀ ਹੈ। ਤਾਂ ਵੀ ਵਿਕਾਸ ਅਧੂਰਾ ਹੀ ਪਿਆ ਇਹਦਾ।
ਦੇਖੋ, 8 ਤੋਂ 9 ਲੱਖ ਰੁਪਏ ਜਿਹੜੀ ਆਮਦਨ ਹੈ ਉਹ ਜਾਂਦੀ ਕਿੱਥੇ ਹੈ? ਜਿਵੇਂ ਕੂਚੀ ਫੇਰਤੀ, ਕਲੀ ਫੇਰਤੀ, ਉਹਦਾ 2.5 ਲੱਖ ਬਿੱਲ ਪਾਤਾ, ਹੋਇਆ ਉਹ 20,000 ਦਾ ਰੰਗ, ਉਹ ਸਿੱਧਾ 2.5 ਲੱਖ ਰੁਪਇਆ ਠੀਕ ਹੋ ਗਿਆ। ਤੇ ਜੇ 6 ਮਹੀਨਿਆਂ ਵਿੱਚ ਦੋ ਵਾਰੀ ਰੰਗ ਹੋ ਗਿਆ ਤੇ 5 ਲੱਖ ਹੋ ਗਿਆ। ਜੇ ਚਾਰ ਵਾਰੀ ਇੱਕ ਦਾ ਕਮਰਾ ਠੀਕ ਕਰਤਾ ਆ, ਜਿਵੇਂ ਇੱਕ ਕਮਰੇ ਦਾ ਪਾਤਾ, ਇਹਦੇ ਚ ਮੰਨ ਲਓ ਜੇ ਲੱਖ ਰੁਪਇਆ ਲੱਗ ਗਿਆ, 2 ਲੱਖ ਦੇ ਇਹਦਾ ਬਿੱਲ ਹੀ ਪਾਉਣਾ ਹੈ। ਮਤਲਬ ਉਹ ਹਿਸਾਬ ਕਿਤਾਬ ਚ ਪੂਰੇ ਆ, ਉਹ ਮਤਲਬ ਉਹ ਤੇ ਕਬਜ਼ਾ। ਇਸੇ ਤਰ੍ਹਾਂ ਹੀ School ਦੀ ਜਿਹੜੀ ਆਮਦਨ ਵੱਖਰੀ ਆ, School ਨੂੰ ਗ੍ਰਾਂਟ ਆ ਜਿਹੜੀ ਵੱਖਰੀ ਆ, ਤੇ ਜਿਹੜਾ School ਦਾ ਜਿਹੜਾ ਪ੍ਰਬੰਧ ਆ ਉਹ ਬਿਲਕੁਲ ਗੰਦਾ ਤੇ ਭੈੜਾ ਜੀ।
ਬਾਈ, ਕਿੰਨਾ ਸਮਾਂ ਹੋ ਗਿਆ ਇੱਥੇ ਹੁਣ ਚੜਿਆ ਨੂੰ?
ਸਾਨੂੰ ਘੱਟੋ ਘੱਟ ਅਸੀਂ 12 ਵਜੇ ਚੜੇ ਹਾਂ ਜੀ ਇੱਥੇ, ਤੇ ਅਸੀਂ ਇਸੇ ਤਰ੍ਹਾਂ ਹੀ ਬੈਠੇ ਰਵਾਂਗੇ ਜੀ।
ਤਾਂ ਮੌਕੇ ਦੇ ਕਿਸੇ ਪ੍ਰਸ਼ਾਸਨ ਨੇ ਕੋਈ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ?
ਦੇਖੋ, ਪ੍ਰਸ਼ਾਸਨ ਤੇ ਅਸੀਂ ਆਸ ਹੀ ਨਹੀਂ ਕਰਦੇ। ਪ੍ਰਸ਼ਾਸਨ ਨੇ ਇੱਥੋਂ ਦੇ ਕੀ ਕਰਨਾ? ਉਹ ਪਹਿਲਾਂ ਇੱਥੇ ਤੁਹਾਨੂੰ ਪਤਾ ਹੀ ਹੈ, ਸਾਡੇ JAITO SHO ਸਾਹਿਬ ਹੈ, ਉਹ ਪਹਿਲਾਂ ਆਊਗਾ, ਉਹਨੂੰ ਆਇਆ ਹੁੰਦਾ ਵੀ ਮੈਂ ਗਾਂਹ ਜਾ ਕੇ ਅਗਲੇ ਨੂੰ ਮਾਰ ਹੀ ਦੇਣਾ ਹੁੰਦਾ। ਅਸੀਂ ਤਾਂ ਮਰਨ ਨੂੰ ਤਿਆਰ ਬੈਠੇ ਹਾਂ। ਉਹ ਪੌੜੀਆਂ ਚੜੇ ਤਾਂ ਸਹੀ, ਅੱਜ ਅਸੀਂ ਛਾਲਾਂ ਮਾਰਾਂਗੇ ਜੀ।
ਜੀ, ਤਾਂ ਇਧਰ ਬੱਚਿਆਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਂ ਕੈਮਰਾਮੈਨ ਨੂੰ ਕਹੂੰਗਾ, ਪੁੱਤ, ਜਿਵੇਂ ਇਹਨਾਂ ਨੇ ਦੱਸਿਆ School ਦੇ ਕਿੰਨੇ ਕੁ ਮਾੜੇ ਹਾਲਾਤ ਆ ਤੁਸੀਂ School ਦੇ ਵਿੱਚ?
ਬਹੁਤ ਮਾੜੇ ਹਾਲਾਤ ਜੀ ਇੱਥੋਂ ਦੇ। ਨਾ ਕੋਈ ਲੈਕਚਰਰ ਆ, ਨਾ ਕੋਈ ਚੱਜ ਦਾ ਡੀਪੀ ਆ ਤੇ ਨਾ ਕੋਈ ਪ੍ਰਿੰਸੀਪਲ ਆ। ਕੋਈ ਇੱਥੇ ਖੇਡਾਂ ਨਹੀਂ ਹੁੰਦੀਆਂ ਕੋਈ। ਸਾਰੇ ਸਕੂਲਾਂ ਵਿੱਚ 3-3 ਵਜੇ ਤੱਕ ਪਲੱਸ 1 ਪਲੱਸ 2 ਨੂੰ ਪੜਾਉਂਦੇ ਆ, ਪਰ ਸਾਨੂੰ ਕਿਤੇ 10 ਵਜੇ ਭੇਜ ਦਿੰਦੇ ਆ, ਕਿਤੇ 11 ਵਜੇ, ਕਿਤੇ 12 ਵਜੇ। ਸਾਡੀ ਕੋਈ ਕਲਾਸ ਨਹੀਂ ਲੱਗਦੀ, ਸਾਰੀਆਂ ਕਲਾਸਾਂ ਮਿਸ ਹੁੰਦੀਆਂ ਏ।
ਇਹ ਟੈਂਕੀ ਤੇ ਚੜਨਾ ਠੀਕ ਸਮਝਿਆ ਤੁਸੀਂ?
ਹਾਂਜੀ, ਅਸੀਂ ਠੀਕ ਸਮਝਿਆ, ਕਿਉਂਕਿ ਜੇ ਸਾਡਾ ਭਵਿੱਖ ਬਣਦਾ ਏ ਤੇ ਇਸੇ ਕਾਰਨ ਹੀ ਬਣੂਗਾ ਫਿਰ।
ਜੀ, ਤਾਂ ਇੱਧਰ ਇੱਕ 9 ਸਾਲ ਦਾ ਬੱਚਾ ਵੀ ਆ। ਪੁੱਤ, ਕੀ ਨਾਮ ਤੇਰਾ?
ਅਨਮੋਲਪ੍ਰੀਤ।
ਡਰ ਨਹੀਂ ਲੱਗਦਾ ਟੈਂਕੀ ਤੇ ਚੜ੍ਹਿਆ?
ਨਹੀਂ ਜੀ।
ਸਾਲਾਂ ਦਾ ਬੱਚਾ ਉੱਪਰ ਚੜਿਆ ਹੋਇਆ, ਤਾਂ ਮੈਂ ਸਮਝ ਸਕਦਾ ਪੁੱਤ ਇਹੋ ਜਿਹੇ, ਪਰ ਜਿਹੜੇ ਯੋਧੇ ਆ ਨਾ, ਉਹ ਸੰਘਰਸ਼ੀ ਯੋਧੇ ਬਣਦੇ ਹੁੰਦੇ ਆ। ਤਾਂ ਇਹ ਇੱਕ ਨਿੱਕਾ ਜਿਹਾ ਬੱਚਾ ਇੱਥੇ ਟੈਂਕੀ ਤੇ ਵੀ ਆ। ਤਾਂ ਬਾਈ, ਕੀ ਹਾਲ ਆ?
ਮੈਂ ਤਾਂ ਨਹੀਂ ਬੋਲਣਾ।
ਠੀਕ ਹੈ, ਤਾਂ ਮੈਂ ਇਹ ਲਗਾਤਾਰ ਤੁਹਾਨੂੰ ਹਾਲਾਤ ਦਿਖਾ ਰਿਹਾ ਪਿੰਡ ਮੱਤੇ ਦੇ, ਜ਼ਿਲ੍ਹੇ ਫਰੀਦਕੋਟ ਦੇ ਹਾਲਾਤ ਹੈ। ਤਾਂ ਲੋਕਾਂ ਨੂੰ, ਪਿੰਡ ਦੇ ਬੱਚਿਆਂ ਨੂੰ ਇੱਥੋਂ ਤੱਕ ਕਿ ਆਪਣੇ ਪਿੰਡ ਨੂੰ ਸਹੀ ਬਣਾਉਣ ਵਾਸਤੇ, ਪਿੰਡ ਦੇ School ਨੂੰ ਸਹੀ ਬਣਾਉਣ ਵਾਸਤੇ, ਹਸਪਤਾਲ ਨੂੰ ਸਹੀ ਬਣਾਉਣ ਵਾਸਤੇ ਟੈਂਕੀ ਤੇ ਚੜ੍ਹਨਾ ਪੈ ਗਿਆ।